Ding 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 ring ding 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 ding.
ਉਹ ਕੀ ਗੱਲ ਵੀ ਠੇਕੇਦਾਰਾ, ਕੰਮ ਕੁੰਮ ਕਰਨਾ ਕਿ ਤੁਸੀਂ ਨਹੀਂ ਸਾਲਿਓ? 15 ਦਿਨ ਹੋ ਗਏ, ਟਿੱਕ ਨਹੀਂ ਲਾਈ ਤੁਸੀਂ, ਪੈਸੇ ਤੇ ਪੈਸੇ ਮੰਗੀ ਜਾਂਦੇ ਹੋ। ਚਲੋ ਵਧੀਆ ਗੱਲ ਆ ਸਾਹਿਬ ਜੀ, ਤੁਸੀਂ ਆ ਗਏ, ਦੇਖ ਲਓ, ਸਮਝਾ ਲਓ ਇਹਨੂੰ ਵੱਡੇ ਠੇਕੇਦਾਰ ਨੂੰ। 15 ਦਿਨ ਹੋ ਗਏ, ਮੇਰੀਆਂ 15 ਦਿਹਾੜੀਆਂ ਲੱਗ ਗਈਆਂ, ਪੈਸਾ ਸਾਲੇ ਨੇ ਇੱਕ ਨਹੀਂ ਦਿੱਤਾ ਹਲੇ। ਹੁਣ ਦੱਸੋ ਕੰਮ ਕਰਨ ਦਾ ਹੌਸਲਾ ਬੰਦੇ 'ਚ ਕਿੱਥੋਂ ਪਵੇ? ਓਏ ਬੰਦਾ ਬਣ ਕੇ ਬੋਲ ਓਏ, ਤੈਨੂੰ ਪਤਾ ਨਹੀਂ ਸਾਲਿਆ, ਸਾਹਿਬ ਜੀ ਖੜੇ ਨੇ, ਸਾਲਿਆਂ ਨੇ ਕਰਨੀਆਂ ਦਿਹਾੜੀਆਂ। ਕੱਪੜੇ ਦੇਖ ਲਓ ਜਨਾਬ, ਸਾਲਾ ਜਿਵੇਂ ਹਲਵਾਈ ਲੱਗਿਆ ਹੁੰਦਾ। ਸਾਲਿਆ ਦੋ ਵਾਰੀ ਤਾਂ ਤੇਰਾ ਹਿਸਾਬ ਕਰਤਾ, ਤੇਰੇ ਪੈਸੇ ਕਿਹੜੇ ਰਹਿ ਗਏ ਹੁਣ? ਬਈ ਬੱਲਾ ਬੱਲਾ ਠੇਕੇਦਾਰਾ, ਕੀ ਗੱਲ, ਤੁਹਾਡਾ ਸਾਰਿਆਂ ਦਾ ਹੀ ਕੰਮ ਇਹ ਹੋ ਗਿਆ? ਸਾਲਾ ਪਹਿਲਾਂ ਚੰਨੀ ਨੂੰ ਠੇਕਾ ਦਿੱਤਾ ਸੀ ਸਾਲਾ, ਉਹ ਅੱਧ ਵਿਚਾਲਾ ਕਰ ਗਿਆ, ਹੁਣ ਤੈਨੇ ਆਹ ਕੰਮ ਫੜ ਲਿਆ। ਸਾਲੇ 15 ਦਿਨ ਹੋ ਗਏ, ਉੱਥੇ ਹੀ ਕੰਮ ਖੜਾ ਮੇਰਾ। ਉਹ ਕਾਹਨੂੰ ਜਨਾਬ, ਇਹ ਸਾਲੇ ਕੰਮ ਕਰਨ ਵਾਲੇ ਕਾਹਨੂੰ ਨੇ, ਇਹ ਤਾਂ ਰੌਂਡੀ ਮਾਰਨ ਆਉਂਦਾ ਹੁੰਦਾ। ਦੇਖ ਲਓ ਤੁਸੀਂ, ਹਿਸਾਬ ਲਾ ਲਓ, ਠੇਕੇਦਾਰ ਤੁਹਾਡੇ ਤਿੰਨ ਬਦਲ ਗਏ, ਇੱਧਰ ਝੋਟਾ ਮਿਸਤਰੀ ਕੱਲਾ ਹੀ ਖੜਾ ਭਾਈ।
Subscribe now and press the bell icon. Never miss an update.